ਜਾਮੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਜਗਤ ਜੀਵਨ ਕੈਸੇ ਪਾਵੈ, ਪ੍ਰੇਮ ਸਹਿਤ ਗਲ।
ਲੰਬੇ ਸਮੇਂ ਤੋਂ ਗੁਰੂ ਮਹਾਰਾਜ ਇਹ ਸੇਵਾ ਆਪਣੇ ਬੱਚਿਆਂ ਤੋਂ। ਭਾਈ ਦਇਆ ਸਿੰਘ ਜੀ ਸੰਤ ਸੇਵਕ ਜਥੇ ਦੇ ਮੁਖੀ ਸਰਦਾਰ ਕੁਲਵੀਰ ਸਿੰਘ ਜੀ, ਜਿਨ੍ਹਾਂ ਨੂੰ ਸਿਹਤ ਬਾਬਾ ਜੀ ਦਾ ਬਹੁਤ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ। ਨਾਭੇ ਤੋਂ ਸਰਦਾਰ ਚਰਨ ਸਿੰਘ ਜੀ ਮਲਕੀਤ ਕੰਬਾਈਨ ਵਾਲੇ, ਜਿਨ੍ਹਾਂ ਦਾ ਜਾਣਾ ਹੈ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਰੋਮ ਰੋਮ ਰਿਣੀ ਹੈ ਸਾਡਾ, ਇੰਨਾ ਵੱਡਾ ਸਹਿਯੋਗ ਤੁਸੀਂ ਦਿੰਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਗ੍ਹਾ ਘੱਟ ਪੈ ਜਾਂਦੀ ਹੈ ਜਦੋਂ ਤੁਸੀਂ ਆਉਂਦੇ ਹੋ। ਸੋ ਇਹ ਬਹੁਤ ਵੱਡਾ ਮਾਣ ਸਤਿਕਾਰ ਹੈ ਕਿ ਤੁਸੀਂ
ਮੇਰੀ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਨਹੀਂ ਸੀ ਜਦੋਂ ਕਿ ਪੰਜ ਸੌ ਛੇ ਸੌ ਬੰਦੇ ਦਾ ਹਾਲ ਹੈ ਸਾਡਾ, ਪਰ ਇਹ ਸੰਗਤਾਂ ਦਾ ਸਹਿਯੋਗ ਆ ਕਿ ਤੁਹਾਡੇ ਸੰਗਤਾਂ ਦਾ ਪਿਆਰ ਆ, ਜਿਸ ਦਾ ਸਦਕਾ ਅੱਜ ਦਾ ਇਹ ਸਮਾਗਮ ਬਹੁਤ ਹੀ ਸਫਲਤਾਪੂਰਵਕ। ਔਰ ਉਚੇਚੇ ਤੌਰ ਤੇ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਜੋ ਉਚੇਚੇ ਤੌਰ ਤੇ ਹਾਪੜ ਤੋਂ ਪਹੁੰਚੇ ਹੋਏ ਸੀ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਨੇ ਆ ਕੇ ਇੱਥੇ ਬਹੁਤ ਵੱਡਾ ਸਾਡੇ ਤੇ ਕਿਰਪਾ ਕੀਤੀ ਆ, ਸੰਗਤਾਂ ਦੇ ਨੂੰ ਦਰਸ਼ਨ ਦਿੱਤੇ ਨੇ। ਸੋ ਮੈਂ ਫਿਰ ਤੋਂ ਜਿੱਥੇ ਬਾਬਾ ਜੀ ਦਾ ਧੰਨਵਾਦ ਕਰਦਾ, ਗੁਰੂ ਸਾਹਿਬ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ ਆ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋਏ, ਬਹੁਤ ਵਧੀਆ ਸਮਾਗਮ ਵੱਡਾ ਹੋਇਆ। ਸੋ ਫਿਰ ਤੋਂ ਇਸ ਤਿੰਨ ਸੌ ਦੋਵੇਂ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।